ਤੋਂ ਕੀ ਹਾਲ ਚਾਲ ਆ? ਸਾਰੇ ਠੀਕ ਹੋਵੋਗੇ।
ਤੇ ਅੱਜ ਆਪਾਂ ਪਹੁੰਚੇ ਹੋਏ ਤਲਵੰਡੀ ਸਾਬੋ ਬਾਈ ਸ਼ਰਮੇ ਬਾਈਆਂ ਕੋਲੇ ਬਹੁਤ ਸੋਹਣੇ ਸੋਹਣੇ ਟਰੈਕਟਰ ਆ, ਕਿਹੜਾ ਪੂਰੇ ਘੈਂਟ ਆ।
ਤੇ ਆਪਾਂ ਬੁੱਧਵਾਰ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ ਪਹੁੰਚੇ ਹਾਂ ਤੇ ਘੈਂਟ ਘੈਂਟ ਟਰੈਕਟਰ ਹਰ ਵਾਰੀ ਦਿਖਾਉਣੇ ਹੁੰਦੇ ਆ ਤੁਹਾਨੂੰ, ਤੇ ਸਾਰੇ ਵਧੀਆ ਟਰੈਕਟਰ ਦਿਖਾਉਣੇ ਹੁੰਦੇ ਆ ਤੁਹਾਨੂੰ ਆਪਾਂ, ਜੈਨੂਅਨ ਜਮਾ ਇੱਕ ਨੰਬਰ।
ਤੇ ਬਾਈਆਂ ਨਾਲ ਤੁਹਾਡੀ ਕਰਾਉਣੇ ਆ ਗੱਲਬਾਤ। ਤੇ ਉਹ ਸ਼ਰਮਾ ਜੀ, ਕੀ ਹਾਲ ਚਾਲ ਆ?
ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਹੋਰ ਠੀਕ ਠਾਕ ਹੋ?
ਹੋਰ ਸ਼ਰਮਾ ਜੀ, ਕੀ ਹਾਲ ਚਾਲ ਆ?
ਤੇ ਮਹਾਰਾਜ ਸੱਚੇ ਪਾਤਸ਼ਾਹ। ਨਿੱਕੇ ਗੱਲ ਸੁਣ ਵੀਰੇ, ਇੱਕ ਮਿੰਟ ਮੈਂ ਤੈਨੂੰ ਕਰਦਾ, ਇੱਕ ਮਿੰਟ ਮੈਂ ਆਪਦੇ ਭਰਾਵਾਂ ਨਾਲ ਹੈਲੋ ਹਲ ਕਰ ਲਾਂ,
ਹਾਂਜੀ ਹਾਂਜੀ, ਕੀ ਹਾਲ ਆ ਬਾਈ ਜੀ? ਸ਼ਰਮਾ ਜੀ।
ਆਈਂ ਰੱਖ ਲੈ ਭਾਵੇਂ ਹੱਥ 'ਚ ਹੀ।
ਉਹੀ ਰੱਖ ਜੇਬ ਚ ਪਾ ਲਾ। ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਹੋਰ ਠੀਕ ਠਾਕ ਹੋ?
ਮਿੰਟ।
ਅੱਜ ਬੁੱਧਵਾਰ ਆ, ਅਠਾਈ ਤਰੀਕ ਆ ਜੀ, ਅੱਠਵਾਂ ਮਹੀਨਾ ਦੋ ਹਜ਼ਾਰ ਚੌਵੀ, ਤਲਵੰਡੀ ਸਾਬੋ ਬਾਈ ਜੀ ਮੰਡੀ ਲੱਗੀ ਆ। ਅੱਜ ਆਪਾਂ ਨਿੱਕੇ ਦੇ ਦਿਖਾਵਾਂਗੇ ਬਾਈ ਦੇ ਟਰੈਕਟਰ, ਆਪਣੇ ਪਿੰਡ ਦੇ ਨਾਲ ਹੀ ਆ ਬਾਈ, ਚਾਰ ਕਿਲੋਮੀਟਰ ਆ। ਟਰੈਕਟਰ ਤਲਵੰਡੀ ਖੜੇ ਹੁੰਦੇ ਆ, ਪਹਿਲਾਂ ਹੀ ਦੱਸ ਦਿੰਦੇ ਬਾਈ ਤੁਹਾਨੂੰ। ਤੇ ਜਿੰਨੇ ਵੀ ਦਿਖਾਵਾਂਗੇ ਬਾਈ ਜੀ, ਸਾਰਿਆਂ ਦੇ ਵਿੱਚ ਪੁਰਾਣੇ ਕੱਟੇ ਜਾਣਗੇ, ਸਾਰਿਆਂ ਤੇ ਹੀ ਲੋਨ ਹੋ ਜਾਣਗੇ। ਕੱਲੇ ਕੱਲੇ ਸਾਰੇ ਟਰੈਕਟਰਾਂ ਦੀ ਬਾਈ, ਕੱਲੇ ਕੱਲੇ ਦੀ ਕਾਗਜ਼ ਪੱਤਰਾਂ ਦੀ ਬਾਈ ਮੇਰੀ ਵੀ ਗਾਰੰਟੀ ਹੋਊ, ਨਿੱਕੇ ਦੇ ਵੀ ਬਾਈ ਜਿਹੜਾ ਮਾਲਕ ਆ ਉਹਦੀ ਵੀ ਗਾਰੰਟੀ ਹੋਊਗੀ। ਠੀਕ ਹੈ, ਪੁਰਾਣਾ ਉਨੇ ਕੁ ਦਾ ਕੱਟਾਂਗੇ ਬਾਈ ਜਿੰਨੇ ਕੁ ਦਾ ਹੋਊਗਾ। ਤੇ ਜੇ ਤੁਹਾਨੂੰ ਲੱਗੇ ਘੱਟ ਕੱਟ ਲੈ ਮੈਂ ਜਾਂ ਬਾਈ ਨੇ, ਤੇ ਆਪ ਵੇਚ ਕੇ ਪੈਸੇ ਦੇ ਦਿਓ, ਕੋਈ ਗੱਲ ਨਹੀਂ, ਅੱਠ ਦਿਨ ਦਸ ਦਿਨ ਰੱਖਿਓ ਬਾਈ। ਆਈ
ਹਾਂਜੀ, ਕੀ ਹਾਲ ਆ ਸ਼ਰਮਾ ਜੀ? ਵਧੀਆ ਵਧੀਆ, ਜਮਾ ਮੌਜਾਂ, ਆਪਣੇ ਸੁਣਾਓ ਵੀਰੇ। ਵਧੀਆ ਵਧੀਆ।
ਤੇ ਇਹ ਆਪਣਾ ਦੋਸਤ ਆ, ਕੋਸ਼ਿਸ਼ ਕਰਾਂਗੇ ਇਹਦੇ ਤੋਂ ਜਾਇਜ਼ ਰੇਟ ਪੁੱਛਣ ਦੀ, ਤੇ ਉਦੋਂ ਬਾਅਦ ਆਪਾਂ ਆਪਦੀ ਕਾਰਵਾਈ ਵੀ ਜ਼ਰੂਰ ਪਾਵਾਂਗੇ। ਠੀਕ ਆ, ਤੇ ਸਭ ਤੋਂ ਪਹਿਲਾਂ ਆ ਗਿਆ ਜੀ ਸੱਠ ਪਚਵੰਜਾ, ਉਹ ਹੁੰਦਾ ਮੇਰਾ ਯਾਰ ਸੱਠ ਪਚਵੰਜਾ ਆ ਗਿਆ ਬਾਈ ਜੀ, ਦੋ ਹਜ਼ਾਰ ਚੌਦਾਂ ਮਾਡਲ ਆ, super max top model tractor ਆ, ਪਾਵਰ ਸਟੀਅਰਿੰਗ ਆ ਜੀ, ਡੰਡਾ ਫੱਟੀ ਛਤਰੀ ਸਭ ਕੁਝ ਨਾਲ ਆ।
ਚੌਦਾਂ ਮਾਡਲ ਆ ਜੀ।
ਇਹ ਟੂ ਸਪੀਡ ਹੀ ਹੁੰਦੀ ਨੇ ਕਿ
ਹਾਂ ਵੀਰੇ, ਟੂ ਸਪੀਡ ਹੀ ਹੁੰਦੇ ਆ ਚੌਦਾਂ ਜੀ।
ਠੀਕ ਆ, ਸਾਈਡ ਗੇਅਰ ਆ ਜੀ।
ਹਾਂ, ਇਹ ਉਹ ਟੌਪ ਹੀ ਹੁੰਦਾ, ਡਿਸਟ੍ਰੀਬਿਊਟਰ ਈ ਪੀ ਆਈ ਟੂਪਾਂ ਚ ਹੁੰਦਾ ਜੀ।
ਪਰ ਇੱਕ ਗੱਲ, ਹਾਂਜੀ, ਤੇ ਬਾਈ ਟਰੈਕਟਰ ਤਕੜਾ ਬਹੁਤ ਹੁੰਦਾ, ਕਹਿਣ ਨੂੰ ਕੀ ਕਹਿਣਾ ਬਾਈ, ਕਿਸੇ ਕੰਮ 'ਚ ਜੋੜ ਦੋ, ਕੰਪਿਊਟਰ ਕਿਰਾਏ ਤੇ ਜੋੜਿਆ ਹੋਵੇ ਬੜਾ ਭਜਦਾ ਬਾਈ ਹੱਥ ਨੇ ਜੇ ਤਾਂ ਇਹ।
ਹਾਂ ਹਾਂ, ਬਹੁਤ ਵਧੀਆ ਟਰੈਕਟਰ ਹੁੰਦਾ। ਸੁਪਰ ਸੀਡਰ ਤੇ ਵੀ ਬਹੁਤ ਕਾਮਯਾਬ ਆ ਜੀ।
ਬਾਈ ਚਾਰ ਲੱਖ ਪੰਤਾਲੀ ਹਜ਼ਾਰ ਲਿਖੀ ਬੈਠਾ, ਕਿੰਨੇ ਦਾ
ਸ਼ਰਮਾ, ਆਪਾਂ ਦਾ ਰੇਟ ਜਾਇਜ਼ ਹੀ ਹੁੰਦਾ।
ਨਹੀਂ ਜੇ ਉਹ ਤਾਂ ਭੁੱਲ ਜਾ ਤੂੰ
ਆਪਾਂ ਚਾਰ ਲੱਖ ਤੇ ਤੀਹ ਹਜ਼ਾਰ ਦਾ ਟਰੈਕਟਰ ਦੇ ਦਾਂਗੇ ਜੇ ਕੋਈ ਤੇਰੀ ਵੀਡੀਓ ਹੋਵੇ।
ਨਾ ਯਾਰ, ਬਾਹਲੇ ਆ ਯਾਰ।
ਨਹੀਂ ਜਮਾ ਸਹੀ ਹੈ, ਬਾਕੀ ਤੂੰ ਦੱਸ ਦੇ ਬਾਈ ਜੇ ਤੈਨੂੰ ਗਲਤ ਲੱਗਦੇ ਆ, ਤੇਰੇ ਹੱਥ 'ਚ ਡੋਰ ਆ।
ਬਾਈ ਕੀ ਹਾਲ ਆ? ਚਾਰ ਲੱਖ ਯਾਰ ਵੀਹ ਹਜ਼ਾਰ ਕਹਿੰਦਾ ਤਾਂ ਮੈਂ ਸੋਹਣਾ ਨਹੀਂ ਲੱਗਦਾ, ਚਾਰ ਲੱਖ ਬਾਈ ਹਜ਼ਾਰ ਦਾ ਕਹਿੰਦਾ, ਚਾਰ ਲੱਖ ਬਾਈ ਹਜ਼ਾਰ ਦਾ ਟਰੈਕਟਰ ਲੈ ਜਾਓ।
ਫਾਇਦਾ ਜੀ ਜੇ ਉਹਦਾ ਤੇਰੀ ਵੀਡੀਓ ਹੋਵੇ।
ਵੀਹ ਤਾਂ ਨਹੀਂ ਗਿਆ ਬਾਈ, ਚਾਰ ਸੌ ਵੀਹ ਹੋ ਜਾਂਦਾ। ਇੱਕ ਮੈਂ ਤੁਹਾਨੂੰ ਗੱਲ ਹੋਰ ਦੱਸ ਦਿੰਦਾ ਬਾਈ, ਇਦੂ ਘਟਣਗੇ ਰੇਟ, ਵੱਧਦੇ ਨਹੀਂ ਹੈਗੇ ਮੌਕੇ ਤੇ। ਠੀਕ ਹੈ ਗੱਲ, ਮੌਕੇ ਤੇ ਤੁਹਾਡਾ ਮਾਨਤਾਨ ਹੋ ਸਕਦਾ। ਦੋ ਹਜ਼ਾਰ ਅਠਾਰਾਂ ਮਾਡਲ ਆ ਬਾਈ, ਕੋਕਾ ਪੀਸ ਟਰੈਕਟਰ ਆ, ਟਾਇਰ ਹੈਗੇ ਆ ਬਾਈ ਟਰੈਕਟਰ ਦੇ ਨੱਬੇ ਪੈਸੇ ਚਾਰੇ। ਠੀਕ ਹੈ, ਲੋਨ ਫਾਈਨੈਂਸ ਇਹ ਤੇ ਹੋ ਜੂ, ਸੱਠ ਪਚਵੰਜਾ ਤੇ ਵੀ ਹੋ ਜੂਗਾ, ਪੁਰਾਣਾ ਵੀ ਕੱਟਿਆ ਜਾਊਗਾ। ਸਾਰਾ ਸਮਾਨ ਆ, ਡੰਡਾ ਫੱਟੀ ਛਤਰੀ ਜੀ, ਡਬਲ ਡਿਸਟ੍ਰੀਬਿਊਟਰ ਟਰੈਕਟਰ ਹੈ ਵੀਰੇ।
ਤੇ ਚੱਲਿਆ ਨਿੱਕੇ ਕਿੰਨੇ ਕਿੰਨਾ ਦਾ ਬਾਈ ਇਹ?
ਚੱਲਿਆ ਦੇਖ ਲੈਨੇ ਵੀਰੇ, ਤੂੰ ਬਹੁਤ ਸਾਫ ਸੁਥਰਾ ਟਰੈਕਟਰ ਆ, ਜਮਾ ਸਮਾਈ ਚੱਲਿਆ ਫੁੱਲ।
ਚੱਲਿਆ ਬਾਈ ਤੇਰਾਂ ਇੱਕ ਸੌ ਨੌ ਘੰਟੇ ਚੱਲਿਆ ਬਾਈ, ਕੋਕਾ ਪੀਸ ਟਰੈਕਟਰ ਆ। ਨਿੱਕੇ ਨੰਬਰ ਕਿੱਥੋਂ ਦਾ? ਪੰਜਾਬ ਹਰਿਆਣਾ।
ਇਹ ਚੱਲਿਆ ਜੀ ਇਕੱਤੀ ਸੌ ਘੰਟਾ ਵੀਰੇ।
ਇਕੱਤੀ ਸੌ ਮੈਂ ਤੇਰਾਂ ਸੌ ਕਹਿ ਗਿਆ।
ਹਾਂਜੀ,
ਪੰਜ ਲੱਖ ਤੇ ਪਚਾਸੀ ਹਜ਼ਾਰ ਡਿਮਾਂਡ ਆ। ਨਿੱਕੇ ਕਿੰਨੇ ਦਾ?
ਨੰਬਰ ਇਹਦਾ ਹਰਿਆਣਾ ਵੀਰੇ, ਐਨਓਸੀ ਮਿਲ ਜੂਗੀ।
ਐਨਓਸੀ ਮਿਲ ਲੋਨ ਫੇਸ ਹੋ ਜੂ
ਇਹ ਟਰੈਕਟਰ ਦੇ ਦਾਂਗੇ ਆਪਾਂ ਪੰਜ ਲੱਖ ਤੇ ਸੱਤਰ ਹਜ਼ਾਰ ਦਾ ਸ਼ਰਮਾ, ਜੇ ਕੋਈ ਤੇਰੀ ਵੀਡੀਓ ਵੇਖ ਕੇ ਆਊ ਆਪਣੇ ਕੋਲ।
ਨਾ ਬਾਹਲੇ ਆ।
ਫਿਰ ਤੂੰ ਦੱਸ ਦੇ ਬਾਈ, ਤੂੰ ਤਾਂ ਹਰ ਟਾਈਮ ਹੀ ਬਾਹਲੇ ਵਾਲੇ ਕਹੀ ਜਾਣਾ, ਘੱਟ ਵੀ ਕਿਹਾ ਕਰ ਕਦੇ।
ਸੱਠ ਹਜ਼ਾਰ ਦਾ ਰੇਟਰ ਲੈ ਜਾਓ ਬਾਈ। ਘੱਟ ਹੀ ਕਹਿੰਦੇ ਆ, ਅਸੀਂ ਨੀ ਵੱਧ ਕਹਿੰਦੇ ਵੀਰੇ। ਇੱਕ ਗੱਲ ਹੋਰ ਆ ਬਾਈ, ਆਹ ਪੁਰਜਾ ਬੜਾ ਤਗੜਾ, ਇਹਨੂੰ ਪਾਵਰ ਟਰੈਕ ਕਹਿੰਦੇ ਆ।
ਹਾਂਜੀ, ਬਾਲ ਟਰੈਕ।
ਆਹ ਬਲਡ ਟਰੈਕ ਸੱਠ, ਬਲਡ ਟਰੈਕ ਸੱਠ ਆਰ ਐਕਸ ਆ ਵੀਰੇ, ਤਗੜਾ ਬਹੁਤ ਹੁੰਦਾ। ਇਹ ਚੌਵੀ ਸਪੀਟਾਂ ਵਾਲਾ ਹੁੰਦਾ ਨਾ, ਉਹੀ ਹੈ ਨਾ ਇਹ ਚੌਵੀ ਸਪੀਟਾਂ ਹੁੰਦੀਆਂ ਬਾਈ ਇਹਦੇ।
ਹਾਂ ਬਾਈ, ਹਾਂ, ਹਾਂਜੀ ਹਾਂ
ਪੀਟੀਓ ਦੇ ਐਡੋ ਅੱਡ ਪੀਟੀਓ ਦੇ ਵੀ ਇਹ ਦੋ ਤਿੰਨ ਹੁੰਦੀਆਂ ਸਪੀਟਾਂ ਇਹਦੀਆਂ।
ਹਾਂ ਡਬਲ ਪੀਟੀਓ ਹੁੰਦਾ।
ਹਾਂ, ਤੇ ਬਾਈ ਜਿਹੜੇ ਮਰਜ਼ੀ ਗੇਅਰ 'ਚ ਲਾ ਲਓ, ਬੈਕ ਲਾ ਲਓ, ਸਿੱਧਾ ਲਾ ਲਓ, ਜਿਵੇਂ ਮਰਜ਼ੀ ਲਾ ਲਓ ਇਹਨੂੰ।
ਉੱਨੀ ਮਾਡਲ ਆ ਬਈ ਇਹ।
ਉੱਨੀ ਮਾਡਲ, ਸਵਾ ਛੇ ਲੱਖ ਰੁਪਇਆ ਡਿਮਾਂਡ ਲਿਖੀ ਬੈਠਾ। ਟਾਇਰ ਹੈਗਾ ਬਾਈ ਪਚਾਸੀ ਨੱਬੇ ਪੈਸੇ। ਤੇ ਨਿੱਕੇ ਨਾਲ ਸਮਾਨ ਸੱਪਾ
ਸਮਾਨ ਆਈ ਹੈ ਬਾਈ, ਡੰਡਾ ਫੱਟੀ ਰੀਜਨਲ ਸਾਰਾ ਕੰਪਨੀ ਦਾ।
ਤੇ ਛਤਰੀ ਕਿੱਧਰ ਗਈ ਸੀ?
ਛਤਰੀ ਇਹਦੇ ਨਾਲ ਨਾ ਹੀ ਕੰਪਨੀ ਦਿੰਦੀ ਹੈ, ਨਾ ਹੀ ਆਪਾਂ ਦੇਣੀ ਹੈ। ਹੈ ਹੀ ਨਹੀਂ ਸੀ, ਆਈ ਸੀ ਨਾ ਹੀ ਜ਼ਿਮੀਦਾਰ ਨੂੰ ਛਤਰੀ ਹੈ ਨਹੀਂ।
ਡੰਡਾ ਉਹ ਛਤਰੀ ਦਿੰਦੀ ਨਹੀਂ ਯਾਰ।
ਅੱਛਾ,
ਸਪੀਡਾਂ ਕਾ ਯਾਰੀਆਂ
ਇਹ ਛੇ ਲੱਖ ਤੇ ਦਸ ਹਜ਼ਾਰ ਦਾ ਦੇ ਦਾਂਗੇ।
ਇਹ ਚੌਵੀ ਸਪੀਡ ਹੁੰਦਾ ਬਾਈ, ਚੌਵੀ ਸਪੀਟਾਂ
ਹੈ ਚੌਵੀ ਸਪੀਡਾਂ,
ਹਾਂਜੀ,
ਸਾਰੇ ਗੇਰਾਂ 'ਚ ਬੈਗ ਜਾਂਦਾ।
ਸਾਰਿਆਂ ਜੀ ਬੈਗ ਜਾਊਗਾ।
ਬੈਕ ਸਿੱਧੇ ਪੀਟੀਓ, ਡਬਲ ਪੀਟੀਓ, ਸਾਰਾ ਕੁਝ ਹੁੰਦਾ।
ਉਹ ਵੀ ਗੇਰ ਗੇਰ ਤੱਕ
ਇਹ ਤਾਂ ਫਿਰ ਡਬਲ ਗੇਅਰ ਹੀ ਬਣ ਗਏ।
ਪੀੜ ਉਹ ਤਾਂ ਇਦਾਂ ਦੇ ਬਾਲਾ
ਮੇਰੇ ਵਰਗੇ ਨੂੰ ਪਹਿਲਾਂ ਤਾਂ ਇਹ ਨਹੀਂ ਪਤਾ ਬਾਈ ਗੇਅਰ ਕੇ ਆ ਕਾਹਦੇ ਵਾਸਤੇ ਆ, ਕਾਹਦੇ ਵਾਸਤੇ। ਛੇ ਸੱਤ ਛੇ ਸੱਤ ਦਾ ਗੇਅਰ ਲੱਗਿਆ ਬਾਈ ਇਹਦੇ।
ਤਾਈਏ ਤਾਂ ਇਹਦੇ ਨੇੜੇ ਨਹੀਂ ਖੜਦੇ ਗੇ, ਤਾਂ ਹੀ ਨੇੜੇ ਖੜਦੇ ਦੇ ਵੀ ਆਪਾਂ ਨੂੰ ਗੇਅਰ ਸਿਆਣੇ ਅਨਪੜ੍ਹ ਬੰਦੇ ਆ।
ਚੇਂਜਰ ਵੀ ਹੈ ਇਹ, ਚੇਂਜਰ ਗੇਅਰ ਵੀ, ਚੇਂਜਰ ਵੀ ਹੈ।
ਹਾਂ, ਚੇਂਜਰ ਵੀ ਹੈ ਵੀਰੇ, ਚੇਂਜਰ ਵੀ।
ਛੇ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ ਆ ਆਪਣਾ। ਨਿੱਕੇ ਕਿੰਨੇ ਦਾ ਜੀ?
ਛੇ ਲੱਖ ਪੰਦਰਾਂ ਹਜ਼ਾਰ ਦਾ ਟਰੈਕਟਰ ਦੇ ਦਾਂਗੇ ਸ਼ਰਮਾ।
ਹੁਣ ਦਸ ਦਾ ਆਖੀ ਜਾਂਦੇ, ਹੁਣ ਲੈ
ਦਸ ਦਾ ਲਾ ਲਾ,
ਪੂਰੇ ਛੇ ਲੱਖ ਦਾ ਲੈ
ਹੁਣੇ ਬਣ ਗਿਆ ਪੰਜ
ਪੂਰੇ ਛੇ
ਜਾਓ, ਆ ਜਾਓ
ਹਜ਼ਾਰ ਦਾ।
ਦਾ ਲੈ ਜਾ।
ਪੰਜ ਪਝੱਤਰ ਦਾ ਦਿੰਦਾ, ਤੁਸੀਂ ਲੈਣਾ ਨਹੀਂ?
ਬਾਈ। ਅੜੀ ਨਾ ਕਰੋ ਜਿਆਦਾ ਮੇਰੇ ਨਾਲ, ਆਪਾਂ ਸਾਈ ਧਰੋ ਇਧਰਲੇ ਹੱਥ ਤੇ, ਜਾਂ ਫਿਰ ਨਜ਼ਾਰਾ ਨਹੀਂ ਆਉਂਦਾ ਬਾਈ ਐਵੇਂ ਕਮੈਂਟ ਜੇ ਕਰਨ ਦਾ ਬਾਈ।
ਹਾਂ,
ਜਾਂ ਤਾਂ ਸੌ ਦਾ ਨੋਟ ਧਰੋ ਮੇਰੇ ਹੱਥ 'ਚ।
ਠੀਕ ਹੈਗਾ ਫਾਰਮ।
ਇੱਧਰ ਢਿੱਲੋਂ ਸਾਹਿਬ ਅੱਗੇ ਆ ਗਏ ਆਪਣੇ ਦੋ ਟਰੈਕਟਰ ਅੱਗੇ ਆ ਗਏ ਬਈ ਆਪਣੇ ਦੋਸਤ ਦੇ।
ਉਸ ਤੋਂ ਬਾਅਦ ਆ ਗਿਆ ਚੈਂਪੀਅਨ ਬਾਈ, ਦੋਸਤ ਦੇ ਪਾਵਾਂਗੇ ਹੁਣ ਜੋ ਮੈਂ ਦੋਸਤ ਚੈਂਪੀਅਨ ਆ ਬਾਈ।
ਹਾਂ, ਪਾ ਲਓ।
ਦੋ ਹਜ਼ਾਰ ਦਸ ਮਾਡਲ ਆ, ਟਾਇਰ ਹੈਗਾ ਬਾਈ ਅੱਧੇ ਪਿਛਲੇ, ਮੂਹਰਲੇ ਹੈਗੇ ਅੱਸੀ ਪਚਾਸੀ ਪੈਸੇ। ਦੋ ਹਜ਼ਾਰ ਦਸ ਮਾਡਲ ਆ, ਟਰੈਕਟਰ ਸੋਹਣਾ ਬਹੁਤ ਆ ਬਾਈ। ਉਹ ਛਤਰੀ ਹੈਗੀ ਆ ਮੁੰਡੇ ਉਹਦੀ, ਛਤਰੀ ਇਹਦੀ
ਛਤਰੀ ਹੈਗੀ ਹੈ ਵੀਰੇ?
ਡੰਡਾ ਫੱਟੀ ਹੈਗੀ ਆ, ਛਤਰੀ ਹੈ ਹੀ ਨਹੀਂ ਕਹਿੰਦਾ ਬਾਈ। ਕਹਿੰਦਾ ਇਹ ਉਨਤਾਲੀ ਐਚ ਪੀ ਵਾਲਾ ਨਾ, ਹਾਂ ਉਨਤਾਲੀ ਐਚ ਪੀ ਵਾਲਾ ਟਰੈਕਟਰ ਆ, ਦੋ ਲੱਖ ਪਚਾਸੀ ਹਜ਼ਾਰ। ਕਿੰਨੇ ਦਾ ਵੀਰੇ? ਦੋ ਲੱਖ ਤੇ ਚਾਲੀ ਹਜ਼ਾਰ ਦਾ ਲੈ ਜੇ ਬਾਈ। ਤੇਰਾ ਨੰਬਰ
ਛਿਆਨਵੇਂ ਚਾਰ ਸੌ ਤਰੇਹਠ ਜੀ, ਸਤਾਈ ਸਤਾਈ ਤਿੰਨ ਸੌ ਇੱਕ ਜੀ।
ਛਿਆਨਵੇਂ ਚਾਰ ਸੌ ਤਰੇਹਠ ਸਤਾਈ ਤਿੰਨ ਸੌ ਇੱਕ, ਠੀਕ ਹੈ। ਆਏਗੀ ਦਾ ਇਹ ਵੀ ਅ ਦੋ ਹਜ਼ਾਰ ਚੌਦਾਂ ਮਾਡਲ ਆ ਵੀਰੇ, ਟਾਇਰ ਨਵੇਂ ਆ, ਮੂਹਰਲੇ ਨੱਬੇ ਪੈਸੇ ਆ, ਪਿਛਲੇ ਨਵੇਂ ਆ।
ਆ ਵੀ
ਕਿਹੜੀ ਕੰਪਨੀ ਦੇ ਆ?
ਤੇ ਮਾਲੀ ਇੰਜਨ ਆ, ਮਾਲੀ ਇੰਜਨ ਆ ਵੀਰੇ। ਸਾਢੇ ਚਾਰ ਲੱਖ ਰੁਪਏ ਡਿਮਾਂਡ, ਕਿੰਨੇ ਦਾ?
ਦੇ ਦਾਂਗੇ ਚਾਰ ਲੱਖ ਦਸ ਹਜ਼ਾਰ।
ਪੂਰੇ ਚਾਰ ਲੱਖ ਰੁਪਏ ਦਾ ਲੈ ਜਿਓ ਬਾਈ, ਠੀਕ ਹੈ। ਲੋਨ ਫਾਈਨੈਂਸ ਹੋ ਜੂ, ਪੁਰਾਣਾ ਕੱਟਿਆ ਜਾਊ। ਹਰਿਆਣਾ ਨੰਬਰ, ਹਰਿਆਣਾ ਨੰਬਰ।
ਹਾਂਜੀ।
ਅੱਗੇ ਆਪਣੇ ਕੋਲੇ ਫਾਰਮ ਟਰੈਕ ਪੈਂਹਠ ਆ ਗਿਆ ਸ਼ਰਮਾ, ਦੋ ਹਜ਼ਾਰ ਦਸ ਮਾਡਲ ਆ।
ਲਓ ਜੀ, ਉਸ ਤੋਂ ਬਾਅਦ ਆ ਗਿਆ ਜੀ ਪੈਂਹਠ ਈ ਪੀ ਆਈ ਆ ਗਿਆ ਵੀਰੇ। ਕਈ ਫੋਨ ਆਏ ਸੀ ਤੁਹਾਡੇ ਮੈਨੂੰ ਕਿ ਪੈਂਹਠ ਈ ਪੀ ਆਈ ਚਾਹੀਦਾ, ਆ ਖੜਾ ਪੈਂਹਠ ਈ ਪੀ ਆਈ, ਕੋਕਾ ਪੀਸ ਆ ਬਾਈ। ਇੱਕ ਗੱਲ ਹੋਰ ਦੱਸ ਦੇਣਾ ਤੁਹਾਨੂੰ, ਬਾਹਲੇ ਬੰਦੇ ਨੂੰ, ਬਾਹਲੇ ਬੰਦੇ ਇਹਨੂੰ ਨਹੀਂ ਛੱਡਦੇ, ਇਹਨੂੰ ਇਹਨੂੰ ਕਿਉਂ ਇਹ ਲਾ ਲੈਂਦੇ ਆ। ਦੋ ਹਜ਼ਾਰ ਰੁਪਏ ਦਾ ਕੀ ਕਰਦੇ ਆ ਬਾਈ, ਚੱਕ ਕੇ ਬੈਂਪਰ ਲਾ ਦਿੰਦੇ ਆ ਕਿ ਆਹ ਲਾ ਲਓ, ਜਮਾ ਰੀਜਨਲ।
ਇਹ ਆਪਣੇ ਵੀਰੇ ਸੱਠ ਪਚਵੰਜਾ ਦੇ ਵੀ ਆਇਆ, ਉਹਦੇ ਵੀ ਉਸੇ ਤਰ੍ਹਾਂ ਹੀ ਲੱਗਿਆ, ਵਿਖਾ ਦਿਓ।
ਹਾਂ, ਤੇ ਬਾਈ ਇਹ ਵੀ ਕਾਫੀ ਮਹਿੰਗੇ ਆ, ਵੀਹ ਬਾਈ ਕਿਲੋ ਦੇ ਆ ਇਹ, ਤੇ ਅੱਸੀ ਅੱਸੀ ਕਿਲੋ ਦਾ ਜੁਗਾੜ ਹੈ ਜੀ ਇਹ ਸਾਰਾ।
ਵੀਹ ਬਾਈ ਕਿਲੋ ਨੇ, ਅੱਸੀ ਕਿਲੋ ਦੇ ਇਹ ਆ, ਤੇ
ਇਹ ਆਹ ਲਿਖਿਆ ਜੀ, ਇੱਧਰ ਲਿਖਿਆ ਬਾਈ ਲਿਖਿਆ।
ਬਾਈ ਕਿਲੋ ਦਾ ਇੱਕ ਪੀਸ ਆ ਬਾਈ। ਇਹ ਵੀ ਸੱਤਰ ਪਝੱਤਰ ਕਿਲੋ ਦਾ ਸਾਰਾ ਮੂਰਲਾ, ਡੇਢ ਕੁਆਂਟਲ ਹੋਊ ਸਾਰਾ।
ਹਾਂ, ਇੱਕ ਪੀਸ ਆ, ਠੀਕ ਹੈ ਬਾਈ। ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਾਓ, ਲੋਨ ਫਾਈਨੈਂਸ ਹੋਣਾ ਨਹੀਂ। ਤੇ ਡੰਡਾ ਫੱਟੀ ਛਤਰੀ ਸਭ ਕੁਛ ਨਾਲ ਆ, ਪੁਰਾਣਾ ਕੱਟਿਆ ਜਾਊ ਨਿੱਕੇ।
ਹਾਂ ਬਾਈ, ਪੁਰਾਣਾ ਕੱਟ ਲਾਂਗੇ।
ਪਾਵਰ ਪਾਵਰ ਸਟੀਅਰਿੰਗ ਆ, ਡਬਲ ਡਿਸਟ੍ਰੀਬਿਊਟਰ ਟਰੈਕਟਰ ਆ ਵੀਰੇ। ਤੇ ਤਿੰਨ ਪੱਚੀ ਡਿਮਾਂਡ ਆ। ਮੈਂ ਤਾਂ ਸੋਚ ਲਿਆ ਕੀ ਕਹੂੰਗਾ, ਤੂੰ ਦੱਸ ਕੀ ਕਹੂੰ।
ਤਿੰਨ ਲੱਖ ਤੇ ਦਸ ਹਜ਼ਾਰ ਦਾ ਟਰੈਕਟਰ ਦੇ ਦਾਂਗੇ ਸ਼ਰਮਾ।
ਮੈਂ ਤਾਂ ਸੋਚੀ ਬੈਠਾ ਬਾਈ, ਪੂਰੇ ਤਿੰਨ ਲੱਖ ਦਾ ਲੈ ਜਾਓ ਬਾਈ। ਮੈਂ ਇਹੀ ਮਨ ਚ ਸੋਚਿਆ ਕਿ ਮੈਂ ਤਿੰਨ ਹੀ ਕਹੂੰਗਾ।
ਅੱਗੇ ਆ ਆਪਣੇ ਕੋਲ ਦੋ ਹਜ਼ਾਰ ਸਤਾਰਾਂ ਮਾਡਲ ਈ ਪੀ ਆਈ ਦੋ ਪੰਜ ਆ ਗਿਆ, ਸਾਈਡ ਗੇਅਰ ਆ ਗਿਆ।
ਓਕੇ, ਉਸ ਤੋਂ ਬਾਅਦ ਆ ਗਿਆ ਬਾਈ ਜੀ ਸੱਠ ਪੀ ਪੀ ਆਈ ਦੇ ਵਿੱਚ,
ਐਮ ਆਰ ਐਫ ਦਾ ਚੌਕੜਾ ਨਵਾਂ ਜਮਾ।
ਤਾਜ਼ੇ ਟਾਇਰ ਆ ਬਾਈ, ਡਬਲ ਡਿਸਟ੍ਰੀਬਿਊਟਰ ਟਰੈਕਟਰ ਆ, ਸਾਰਾ ਸਮਾਨ ਆ, ਡੰਡਾ ਫੱਟੀ ਛਤਰੀ, ਟੂ ਸਪੀਡ ਦੇ ਵਿੱਚ ਟਰੈਕਟਰ ਆ ਵੀਰੇ। ਤੇ ਇੱਕ ਗੱਲ ਹੋਰ ਆ ਬਾਈ, ਕੋਈ ਇਹ ਨਹੀਂ ਕਹਿ ਸਕਦਾ ਮਾਡਲ ਸਤਾਰਾਂ, ਠੀਕ ਹੈ। ਇੱਥੋਂ ਜੇ ਲੁਕੋ ਲਈਏ ਬਾਈ ਤੇਈ ਬਰਾਬਰ ਖੜਾ ਹੋਵੇ ਬਾਈ ਜੀ, ਬਾਈ ਤੇਈ ਵੀ ਕੋਈ ਬਾਈ ਤੇਈ ਕਹਿਣਗੇ, ਹਾਂ ਬਾਈ ਤੇਈ ਹੈ ਬਾਈ। ਇੰਨਾ ਕੰਡੀਸ਼ਨ ਦਾ ਸਾਫ ਆ ਟਰੈਕਟਰ ਵੀਰੇ,
ਨਵੇਂ ਹੀ ਪਿਆ।
ਰਿੰਬ ਰੁੰਬ ਦਿਖਾ ਸ਼ਰਮਾ, ਮਗਰਿਆੜ ਮਰੂੜ ਅੰਦਰੋਂ ਅੰਦਰੋਂ ਇਹਦੇ ਵੀਡੀਓ ਨਾ ਦੇਖ ਕੇ ਆਵੇ।
ਠੀਕ ਹੈ। ਕੋਕਾ ਪੀਸ ਟਰੈਕਟਰ ਆ ਬਾਈ, ਕਿਸੇ ਨੇ ਚੰਗਾ ਬਾਈ ਭਰਾ ਨੇ ਸਾਂਭ ਕੇ ਰੱਖਿਆ ਹੋਇਆ, ਇਹ ਪੁਰਾਣਾ ਕੱਟਿਆ ਜਾਊਗਾ, ਲੋਨ ਫਾਈਨੈਂਸ ਹੋ ਜੂਗਾ। ਚਾਰ ਪਚਾਨਵੇਂ ਰੇਟ,
ਚਾਰ ਲੱਖ ਤੇ ਪਚਾਸੀ ਹਜ਼ਾਰ ਦਾ, ਅੱਸੀ ਦਾ ਦੇ ਦਾਂਗੇ ਬਾਈ ਯਾਰ, ਜੇ ਤੇਰੀ ਵੀਡੀਓ ਦੇਖ ਕੇ ਆਉਂਦਾ ਕੋਈ।
ਸੱਤਰ ਹਜ਼ਾਰ ਦਾ, ਸੱਤਰ ਹਜ਼ਾਰ ਕਹਿੰਦਾ, ਸੱਤਰ ਹਜ਼ਾਰ ਦਾ ਲੈ ਜਾਓ, ਬਾਕੀ ਦੇਖਾਂਗੇ ਮੌਕਾ।
ਬਾਕੀ ਸ਼ਰਮਾ ਹੁਣ ਤੇਰੀ ਥੋੜਾ ਹੀ ਮੋੜਾਂਗੇ।
ਹੋਰ ਕਿਹੜਾ ਆਪਣਾ
ਆ ਵੀ ਆਪਣੇ ਦੋਸਤਾਂ ਦੀ ਕੋਈ ਗੱਲ ਨਹੀਂ, ਆਪਣੇ ਹੀ ਆ ਬੰਦੇ, ਦਿਖਾ ਦੇ।
ਬਾਹਲੀ ਲੰਮੀ ਨਹੀਂ ਮੈਂ ਵੀਡੀਓ ਕਰਦੇ ਬਾਈ।
ਬਸ ਆਪਣੇ ਇਹੀ ਸੀ, ਅੱਜ ਪੰਜ ਟਰੈਕਟਰ ਲਿਆਂਦੇ ਆ ਮੰਡੀ ਤੇ।
ਹਾਂ ਲੈ ਬਾਈ, ਇਹਨੂੰ
ਆਪਾਂ ਪੰਜ ਟਰੈਕਟਰ ਲਿਆਂਦੇ ਅੱਜ ਮੰਡੀ ਤੇ ਆਪਣੇ।
ਠੀਕ ਹੈ ਗੱਲ ਬਾਈ। ਟਰੈਕਟਰ ਦੇ ਵਿੱਚ ਕੋਈ ਕਮੀ ਹੋਵੇ, ਟਰੈਕਟਰ ਦੇ ਕਾਗਜ਼ਾਂ 'ਚ ਬਾਈ ਨੁਕਸ ਹੋਵੇ, ਇਹ ਬੈਠਾ ਨਿੱਕਾ, ਠੀਕ ਹੈ ਗੱਲ ਬਾਈ। ਜੇ ਤੁਹਾਨੂੰ ਕਮੀ ਦਿਸੀ ਕਾਗਜ਼ਾਂ ਕਾਸਿਆਂ 'ਚ ਵੀ ਬਾਈ, ਜਿੰਨਾ ਬਿਆਨਾ ਦੇ ਕੇ ਜਾਊਗਾ ਡਬਲ ਲੈ ਜਿਓ। ਆਉਣ ਜਾਣ ਦਾ ਆਉਣ ਜਾਣ ਦਾ ਬਾਈ ਆਉਣ ਜਾਣ ਦਾ ਬਾਈ ਆਉਣ ਜਾਣ ਦਾ ਕਿਰਾਇਆ ਵੀ ਤੁਹਾਨੂੰ ਅਸੀਂ ਆਪਦੀ ਜੇਬ 'ਚੋਂ ਦੇਵਾਂਗੇ, ਜੇ ਟਰੈਕਟਰ ਦੇ ਵਿੱਚ ਕਿਸੇ ਦੇ ਵਿੱਚ ਵੀ ਕਾਗਜ਼ ਦੀ ਕੋਈ ਇੱਕੀ ਦੁੱਕੀ ਗੱਲ ਹੋਈ, ਠੀਕ ਹੈ ਗੱਲ।
ਕਾਪੀ ਕਾਗਜ਼ ਦੀ ਜ਼ਿੰਮੇਵਾਰੀ ਆਪਣੀ ਹੋਊ ਸ਼ਰਮਾ, ਟਰੈਕਟਰ ਵੇਖ ਕੇ ਪਸੰਦ ਕਰਕੇ ਲੈ ਕੇ ਜਾਵੇ ਗਾਹਕ। ਬਾਹ ਕੇ ਲੈ ਜੇ। ਹਾਂਜੀ ਹਾਂ,
ਦੱਬ ਕੇ ਕਰ ਦਿਓ ਬਾਈ ਵੀਡੀਓ ਨੂੰ ਸ਼ੇਅਰ। ਸ਼ਰਮਾ ਤਲਵੰਡੀ ਆ ਸਾਬੋ ਵਾਲਾ ਤੇ ਭੁੱਲਰ ਤਲਵੰਡੀ ਸਾਬੋ ਵਾਲਾ, ਠੀਕ ਹੈ ਗੱਲ। ਮੇਰਾ WhatsApp number ਹੈਗਾ ਅਠਾਸੀ ਸੱਤ ਸੌ ਉਨੱਤੀ ਪੰਤਾਲੀ ਪੰਤਾਲੀ ਤੇ ਕਾਲਿੰਗ ਨੰਬਰ ਹੈਗਾ ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਪੰਤਾਲੀ। ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।